ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਬਠਿੰਡਾ ਤੋਂ। ਧੁੰਦ ਦੀ ਚਿੱਟੀ ਚਾਦਰ ਕਾਰਨ ਸ਼ਹਿਰ ਧੁੰਦ ਵਿੱਚ ਛੁਪਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਆਏ ਦਿਨ ਐਕਸੀਡੈਂਟ ਹੋ ਰਹੇ। ਜੇਕਰ ਤੁਸੀਂ ਦੂਰ ਦਾ ਸਫ਼ਰ ਕਰ ਰਹੇ ਹੋ ਤਾਂ ਆਪਣੇ ਮੋਟਰਸਾਈਕਲ ਜਾਂ ਚਾਰ ਪਹੀਏ ਵਾਹਨਾਂ ਨੂੰ ਘੱਟ ਸਪੀਡ ਤੇ ਚਲਾਵੋ ਅਤੇ ਧੁੰਦ ਦੀ ਚਿੱਟੀ ਚਾਦਰ ਕਾਰਨ ਆਪਣਾ ਧਿਆਨ ਰੱਖੋ। ਇਸ ਦੌਰਾਨ ਪਿੰਡ ਜੋਧਪੁਰ ਰੋਮਾਣਾ ਨੇੜੇ ਨਿਊ ਦੀਪ ਰਾਮਾ ਮੰਡੀ ਜਾ ਰਹੀ ਇੱਕ ਬੱਸ ਦਾ ਹੋਇਆ ਵੱਡਾ ਹਾਦਸਾ ਅਤੇ ਹਾਦਸੇ ਦੇ ਵਿੱਚ ਸ਼ਿਕਾਰ ਹੋਏ ਜ਼ਖਮੀ ਲੋਕਾਂ ਨੂੰ ਨਜ਼ਦੀਕ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਲੋਕਾਂ ਦੇ ਜ਼ਖਮੀ ਹੋਣ ਦੀਆਂ ਤਸਵੀਰਾਂ ਸਾਹਮਣੇ ਆਈਆਂ।
ਤਾਂ ਕਿੱਥੋਂ ਆ ਰਹੇ ਸੀ? ਕਿਹੜੇ ਪਿੰਡ?
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ।
ਅੱਛਾ।
ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਟੈ- ਅਹ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਿਆ ਬੱਸ ਦੇ ਇੱਕਦਮ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੇ ਕੁ ਸਵਾਰੀ ਸੀ?
ਕਾਫੀ ਹੋ ਗਈ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
ਅਹ ਪੰਜਾਹ ਕੁ ਸੀਗੇ ਜਾਂ ਖੜ ਗਏ ਵੀ ਸੀਗੇ?
ਮ- ਖੜੀਆਂ ਵੀ ਵਿੱਚ ਸਵਾਰੀਆਂ ਦਸ ਬਾਰਾਂ।
ਸਹਾਰਜਨ ਸਾਹਿਬ ਵਰਕਰ ਹਾਂ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਰੋਡ ਗੁਰਸਰ ਸੈਣੇਵਾਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਸੜਕੀ ਹਾਦਸਾ ਹੋਇਆ। ਸਾਡੀਆਂ ਦੋ ਐਂਬੂਲੈਂਸ ਟੀਮਾਂ ਹਰਬੰਸ ਸਿੰਘ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਤੇਲ ਟੈਂਕਰ ਤੇ ਨਿਊ ਦੀ ਬੱਸ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਵਨ ਸਾਈਡਡ ਰੋਡ ਚੱਲ ਰਿਹਾ ਸੀਗਾ, ਉਹਦੇ ਕਰਕੇ ਹਾਦਸਾ ਹੋਇਆਗਾ। ਵੀਹ ਪੱਚੀ ਜਾਣੇ ਜ਼ਖਮੀ ਹੋਏ ਆ, ਜਿਹਨੂੰ ਏਮਜ ਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਆ। ਬਾਕੀ ਇਹ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਆ ਰਿਹਾ ਸੀ ਕੰਡਕਟਰ ਦੇ ਦੱਸਣ ਮੁਤਾਬਕ, ਤੇ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ।
ਟੱਕਰ ਆਹਮੋ ਸਾਹਮਣੇ ਹੋਈ ਹੈ?
ਆਹਮੋ ਸਾਹਮਣੇ ਹੋਈ ਸਰ, ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ, ਇੱਕ ਸਿੰਗਲ ਰੋਡ ਚੱਲ ਰਿਹਾ, ਉਹਦੇ ਕਰਕੇ ਜੀ।
ਕੋਈ ਚੱਲ
ਜਾਨੀ ਨੁਕਸਾਨ ਤਾਂ ਵੀਹ ਪੱਚੀ ਸਵਾਰੀਆਂ ਜ਼ਖਮੀ ਹੋਈਆਂ ਨੇ ਸਰ।